ਘਰ ਦਾ ਖਾਣਾ, ਬਹੁਤ ਲੋਕ ਮੈਨੂੰ ਮੈਸੇਜ ਕਰ ਦਿੰਦੇ ਸੀ, ਬਾਈ ਮੋਹਾਲੀ 'ਚ ਸਾਨੂੰ ਦੱਸ ਦਿਆ ਕਰ ਜਿੱਥੇ ਜਿੱਥੇ ਘਰ ਦਾ ਖਾਣਾ ਮਿਲਦਾ।
ਵੀਰੇ ਰੋਜ਼ ਸਬਜ਼ੀਆਂ ਬਦਲਵੀਆਂ ਹੁੰਦੀਆਂ ਨੇ, ਇੱਕ ਜਿਹੜੀ ਅੱਜ ਸਬਜ਼ੀ ਉਹ ਕੱਲ ਨੂੰ ਰੱਖਦੇ ਹੈਗੇ ਨਾ।
ਹਾਂਜੀ,
ਚਾਰ ਸਬਜ਼ੀਆਂ ਸਾਡੀਆਂ ਡੇਲੀ ਪੱਕੀਆਂ ਅਵੇਲੇਬਲ ਹੁੰਦੀਆਂ ਨੇ।
ਪੱਕੀਆਂ। ਹੁਣ ਇਹਨਾਂ ਨੇ ਟਿਫਨਾਂ ਦਾ ਕੰਮ ਸ਼ੁਰੂ ਕਰਨਾ। ਇਹਨਾਂ ਨੂੰ ਕਿਹਾ ਹੈ ਵੀਰੇ ਉਹਨਾਂ ਨੂੰ ਵੀ, ਕਿਉਂਕਿ ਬਹੁਤ ਲੋਕ ਜਿਹੜੇ ਸਟੂਡੈਂਟ ਆ, ਜਿਹੜੇ ਜੌਬ ਕਰਦੇ ਆ, ਉਹਨਾਂ ਨੂੰ ਰੋਟੀ ਘਰੇ ਚਾਹੀਦੀ ਹੁੰਦੀ ਆ, ਤਾਂ ਇਹਨਾਂ ਨੇ ਟਿਫਨ ਹੁਣ ਸਟਾਰਟ ਕਰਨੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਵੀਡੀਓ ਬਣਾਉਣ ਲੱਗੇ ਆ। ਇਹ ਵੀਰੇ ਨੂੰ ਮਿਲੇ ਸੀਗੇ ਤੇ ਇਹਦੇ ਬਾਰੇ ਦੱਸਦੇ ਆ ਥੋੜਾ ਜਿਹਾ। ਤੁਹਾਨੂੰ ਪਿੱਛੇ ਸੈਟਅਪ ਦਿਸ ਗਿਆ ਹੋਣਾ। ਇਹ ਵੀ ਆਪਣੇ ਵਾਂਗੂ ਆਈ ਇੱਥੇ ਚੰਡੀਗੜ੍ਹ ਪਹਿਲਾਂ ਆਉਂਦੇ ਜਾਂਦੇ ਰਹਿੰਦੇ ਸੀ, ਪੰਚਾਇਤ ਮੈਂਬਰ ਸੀਗਾ ਵੀਰਾ, ਤੇ ਕਹਿੰਦਾ ਮੇਰਾ ਚੰਡੀਗੜ੍ਹ ਗੇੜਾ ਗੂੜਾ ਲੱਗਦਾ ਰਹਿੰਦਾ ਸੀ, ਕਦੇ ਕੋਈ ਕਾਗਜ਼ ਫੜਾਉਣਾ, ਕਦੇ ਕੋਈ ਤਰੀਕ ਪੈ ਗਈ, ਕਦੇ ਕੁਝ ਪਾਸ ਕਰਾਉਣਾ, ਸੌ ਕੰਮ ਆ ਜਿਹੜੇ ਤੁਹਾਨੂੰ ਵੱਧ ਪਤਾ ਹੋਊਗਾ ਦੇਖਣ ਵਾਲਿਆਂ ਨੂੰ। ਫਿਰ ਕਹਿੰਦਾ ਵੀ ਅਸੀਂ ਸੋਚਿਆ ਵੀ ਕੋਈ ਕੰਮ ਕਰ ਲਈਏ ਇੱਥੇ, ਬਾਹਰ ਜਾ ਕੇ ਵੀ ਇਹੀ ਕੁਝ ਕਰਨਾ। ਠੀਕ ਹੈ, ਬਾਕੀ ਵੀਰੇ ਨਾਲ ਗੱਲਬਾਤ ਕਰਦੇ ਆਂ। ਵੀਰੇ ਸਤਿ ਸ੍ਰੀ ਅਕਾਲ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ। ਨਾਮ ਮੇਰਾ ਵੀਰੇ ਜਤਿੰਦਰ ਸਿੰਘ ਹੈ, ਪਿੰਡ ਕਕਰਿਆਲਾ ਭਾਈ ਕੈਮਰਾ।
ਠੀਕ ਹੈ, ਪਿੰਡ ਕਿਹੜਾ ਆਪਣਾ? ਠੀਕ ਹੈ, ਤੇ ਇਹ ਕੰਮ ਨੂੰ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਏ ਵੀਰੇ ਚਾਰ ਪੰਜ ਮਹੀਨੇ ਹੋਇਆ ਹਲੇ।
ਚਾਰ ਪੰਜ ਮਹੀਨੇ ਹੋ ਗਏ। ਤੇ ਇੱਕ ਇਹ ਦੱਸਦਾ ਵੀ ਵੀਰੇ ਉਹਨਾਂ ਦੀ ਫੈਮਿਲੀ, ਵੀਰੇ ਦੇ ਵਾਈਫ, ਇੱਕ ਇਹਨਾਂ ਦਾ ਬ੍ਰਦਰ ਹੈ, ਉਹਨਾਂ ਦੇ ਵਾਈਫ, ਇਹ ਚਾਰੇ ਪੰਜੇ ਜਾਣੇ ਇਹ ਸੈਟਅਪ ਚਲਾਉਂਦੇ ਨੇ। ਬਹੁਤ ਵਧੀਆ ਪਿਆਰਾ ਜਿਹਾ ਸੈਟਅਪ ਆ, ਤੇ ਖਾਣ ਪੀਣ ਨੂੰ ਬਣਾ ਕੇ ਲਿਆਉਂਦੇ ਨੇ। ਜਿਵੇਂ ਆਪਾਂ ਕਹਿੰਦੇ ਨੇ ਬੁੜੀਆਂ ਦੇ ਹੱਥ ਦਾ ਹੀ ਫਰਕ ਹੁੰਦਾ ਜਦੋਂ ਕੋਈ ਚੀਜ਼ ਬਣਾਉਂਦੇ ਆ, ਬੰਦਾ ਬਣਾਊਗਾ ਉਹ ਸਵਾਦ ਦਾ ਹੀ ਫਰਕ ਹੁੰਦਾ। ਆਪਣੀਆਂ ਹੁਣ ਮੰਮੀਆਂ ਘਰੇ ਚੀਜ਼ ਬਣਾਉਂਦੀਆਂ ਤਾਂ ਉਹ ਚੀਜ਼ ਸਵਾਦ ਲੱਗਦੀ ਹੈ ਦੂਜਿਆਂ ਹੋਟਲਾਂ ਦੇ ਮੁਕਾਬਲੇ, ਜਾਂ ਦੂਜੇ ਮਹਿੰਗੀਆਂ ਆਪਾਂ ਜਿਹੜੀਆਂ ਚੀਜ਼ਾਂ ਖਾਂਦੇ ਆ, ਉਹਨਾਂ ਦੀ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ, ਪਰ ਉਹ 'ਚ ਮਿਰਚ ਮਸਾਲੇ ਤੁਹਾਨੂੰ ਪਤਾ ਕਿੰਨੇ ਹੁੰਦੇ ਆ। ਘਰ ਦਾ ਖਾਣਾ, ਬਹੁਤ ਲੋਕ ਮੈਨੂੰ ਮੈਸੇਜ ਕਰ ਦਿੰਦੇ ਸੀ, ਬਾਈ ਮੋਹਾਲੀ 'ਚ ਸਾਨੂੰ ਦੱਸ ਦਿਆ ਕਰ ਜਿੱਥੇ ਜਿੱਥੇ ਘਰ ਦਾ ਖਾਣਾ ਮਿਲਦਾ। ਇਹ ਜਮਾਂ ਘਰ ਦਾ ਖਾਣਾ ਹੈ। ਤੁਹਾਨੂੰ ਅੱਜ ਇੱਕ ਨਵੀਂ ਜਗ੍ਹਾ ਦੱਸਾਂਗੇ। ਪਹਿਲਾਂ ਤਾਂ ਇਹ ਲੋਕੇਸ਼ਨ ਸੁਣੋ। ਇਹ ਲੋਕੇਸ਼ਨ ਹੈਗੀ ਆ ਜਿੱਥੇ ਕਚਹਿਰੀਆਂ ਵਾਲਾ ਚੌਂਕ ਹੈ। ਠੀਕ ਹੈ, ਤੁਹਾਨੂੰ ਪ੍ਰੋਪਰ ਬਾਅਦ ਚ ਲਾਸਟ 'ਚ ਦਿਖਾ ਵੀ ਦੇਵਾਂਗੇ। ਤੇ ਵੀਰੇ ਇਸ ਕੰਮ ਬਾਰੇ ਕਿਵੇਂ ਸੋਚਿਆ, ਕਿਵੇਂ, ਮਾੜਾ ਜਿਹਾ ਤੁਸੀਂ ਦੱਸ ਦਿਓ ਬਾਰੇ, ਮੋਟਾ ਮੋਟਾ ਦੱਸਤਾ।
ਅਸੀਂ ਨਾ ਵੀਰੇ ਪਿੱਛੇ ਮੈਂ ਪਹਿਲਾਂ ਤਾਂ ਕਾਫੀ ਸਾਲ ਅੱਠ ਸਾਲ ਮੈंने ਬੈਂਕ ਜੌਬ ਕੀਤੀ ਹੈ।
ਅੱਛਾ, ਕੀਤੀ ਆ, ਅੱਛਾ ਠੀਕ ਹੈ।
ਹਾਂਜੀ ਹਾਂ, ਉਹਦੇ ਵਿੱਚ ਵੀ ਬਸ ਸੈਲਰੀ ਠੀਕ ਹੀ ਹੁੰਦੀ ਆ ਪ੍ਰਾਈਵੇਟ ਜੌਬ ਦੇ ਵਿੱਚ, ਕੋਈ ਇੰਨੀ ਵਧੀਆ ਸੈਲਰੀ ਹੈ ਨਹੀਂ ਸੀ।
ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਮੈਂ ਮੇਰੀ ਮੇਰੇ ਘਰਦਿਆਂ ਨੇ ਮੈਨੂੰ ਪੰਚਾਇਤ ਦੇ ਵਿੱਚ ਖੜਾ ਕਰਤਾ ਹੈ।
ਅੱਛਾ ਜੀ, ਹਾਂਜੀ
ਮੇਰੀ ਮਿਸਿਜ ਪੰਚਾਇਤ ਮੈਂਬਰ ਬਣ ਗਈ, ਮੈਂ ਚਲੋ ਉੱਥੇ ਜੌਬ ਕਰਦਾ ਸੀ।
ਹਾਂਜੀ, ਬਸ ਤੁਹਾਡੇ ਕੋਲ ਹੀ ਸਾਰਾ ਕੁਝ।
ਚੱਲ ਹਾਂਜੀ ਹਾਂ, ਉਹ ਕਰਕੇ ਨਾ ਮੈਨੂੰ ਉਧਰੋਂ ਜੌਬ ਛੱਡਣੀ ਪੈ ਗਈ ਤੇ ਉਹਦੇ ਵਿੱਚ ਉਹ ਕਰਿਆ, ਚੱਲ ਵਿਕਾਸ ਦਾ ਕੰਮ ਕੀਤਾ ਬਈ, ਬਹੁਤ ਵਧੀਆ ਖਿੱਚਿਆ ਕੰਮ ਸਨੇ।
ਹਾਂਜੀ
ਤੇ ਉਹਦੇ ਕਰਕੇ ਉਸ ਤੋਂ ਬਾਅਦ ਸਾਡਾ ਪਿੰਡ ਦਾ ਜਿਹੜਾ ਸਰਪੰਚ ਸੀ ਉਹ ਕੋਈ ਕੰਮ ਕਰਦਾ ਨਹੀਂ ਸੀ ਸਾਡਾ, ਉਹਦੀ ਆਪਾਂ ਸਰਬਸੰਮਤੀ ਨਾਲ ਬਣੇ ਸੀ ਵੀ ਵੱਧ ਤੋਂ ਵੱਧ ਕੰਮ ਕਰੀਏ।
ਜੀ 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 ਹਾਂਜੀ।
ਉਹ ਸਸਪੈਂਡ ਹੋ ਗਿਆ, ਚਲੋ ਸਰਪੰਚ ਹੀ ਆਪਣੇ ਕੋਲ ਆ ਗਈ ਤੇ ਆ ਕੇ ਉਰੇ ਬਸ ਕੋਰਟ ਕਚਹਿਰੀਆਂ ਦੇ ਸਾਡੇ ਚੱਕਰ ਲੱਗਦੀ ਰਹਿੰਦੇ ਸੀ, ਕਦੇ ਸਾਡੇ ਵੱਲੋਂ ਉਹਨਾਂ ਤੇ ਅਰਜ਼ੀ ਲੱਗੀ, ਕਦੇ ਉਹਨਾਂ ਤੋਂ ਸਾਡੇ ਵੱਲੇ ਲੱਗੀ।
ਹਾਂ,
ਅਸੀਂ ਉਰੇ ਦੇਖਿਆ ਜਿੱਥੇ ਵੀ ਅਸੀਂ ਰੋਟੀ ਖਾਂਦੇ ਨੇ ਵੀ ਜਿਹੜੇ ਉਰੇ ਬਈਆਂ ਨੇ ਕੰਮ ਕਰੇ ਹੋਏ ਸੀ, ਆਹ ਪ੍ਰਵਾਸੀ ਜ਼ਿਆਦਾ ਨੇ ਉਹਨਾਂ ਦੇ ਕੰਮ ਕੀਤੇ ਹੋਏ ਸੀ।
ਪ੍ਰਵਾਸੀਆਂ ਜ਼ਿਆਦਾ ਪ੍ਰਵਾਸੀ ਕਰਦੇ। ਹਾਂ ਹਾਂ,
ਅਸੀਂ ਉੱਥੇ ਖਾਇਆ ਕਰੀਏ। ਅਸੀਂ ਸੋਚਿਆ ਵੀ ਆਪਾਂ ਜੇ ਆਪ ਇਹ ਕੰਮ ਕਰ ਲਈਏ, ਚਲੋ ਹੁਣ ਪੰਚਾਇਤ ਵਾਲਾ ਤਾਂ ਸਿਸਟਮ ਲੰਘ ਗਿਆ ਹਨਾ, ਸਾਰੀਆਂ ਹੁਣ ਭੰਗ ਹੋ ਗਈਆਂ ਪੰਚਾਇਤਾਂ, ਨਵਾਂ ਗਿਆ।
ਹਾਂਜੀ, ਭੰਗ ਹੋ ਗਈਆਂ ਪੰਚਾਇਤਾਂ। ਹਾਂ,
ਚੱਲ ਅਸੀਂ ਸੋਚਿਆ ਵੀ ਬਾਹਰਲੇ ਮੁਲਕ ਜਾ ਕੇ ਆਪਾਂ ਦਿਹਾੜੀਆਂ ਕਰਾਂਗੇ, ਕਿਸੇ ਦੇ ਨੀਚੇ ਲੱਗ ਕੇ ਕੰਮ ਕਰੀਏ, ਹਾਂ ਵੀ ਨੀਚੇ ਲੱਗ ਗਏ, ਉਦੋਂ ਵਧੀਆ ਆਪਾਂ ਨਾਲੇ ਆਪਣੇ ਬੱਚਿਆਂ ਦੀ ਸੈਟਿੰਗ ਵਧੀਆ ਹੋਊਗੀ, ਵਧੀਆ ਸਕੂਲਾਂ ਦੇ ਵਿੱਚ ਪੜ੍ਹਨਗੇ, ਆਪਾਂ ਇੱਥੇ ਹੀ ਆਪਦਾ ਉਹ ਕਰ ਲਈਏ।
ਅਭੀ ਦੋਨਾਂ ਚੋਂ ਇੱਕ ਜਾਣਾ ਜਾਣਾ ਹੋਊਗਾ। ਹਾਂ,
ਉਰੇ ਸੈਟਲ ਹੋ ਕੇ ਅਸੀਂ ਬੱਚਿਆਂ ਨੂੰ ਨਾਲ ਲਿਆਏ, ਉਰੇ ਦੇਖਿਆ ਅਸੀਂ ਆਪਦਾ ਆ ਟਰਾਲੀ ਕਰਾ ਕੇ ਤਿਆਰ, ਹਾਂ ਬੱਚੇ ਵੀ ਉਰੇ ਲਾਇਆ ਪੜ੍ਹਨ।
ਬੱਚੇ ਉਰੇ ਪੜਨ ਲਾਏ ਵੇ ਆ। ਚਲੋ ਇਹ ਵੀਰਾ ਹੁਣੀ ਫੈਮਿਲੀ ਇੱਥੇ ਸ਼ਿਫਟ ਹੋ ਗਈ, ਇਹਨਾਂ ਨੇ ਘਰ ਲੈ ਲਿਆ ਇੱਥੇ।
ਹਾਂ ਫੈਮਿਲੀ ਆਪਾਂ ਉਰੇ ਸ਼ਿਫਟ ਕਰ ਲਈ, ਮੰਮੀ ਡੈਡੀ ਹੈਗੇ ਆ ਉੱਥੇ ਘਰ, ਉਹ ਖੇਤੀ ਕਰੀ ਜਾਂਦੇ ਆ।
ਅੱਛਾ, ਪਿੰਡ ਉਹ ਰਹਿੰਦੇ ਆ, ਖੇਤੀਬਾੜੀ ਵੀ ਚੱਲਦੀ ਆ ਨਾਲ।
ਹਾਂਜੀ ਉਹ ਪਿੰਡ ਰਹਿੰਦੇ ਆ, ਉਹ ਖੇਤੀਬਾੜੀ ਚੱਲਦੀਆਂ ਨਾਲ ਨਾਲ ਅਸੀਂ ਬਾਹਰ ਜਾਣ ਦੀ ਬਜਾਏ ਇੱਥੇ ਆਪਦਾ ਕੰਮ ਕਰ ਲਿਆ ਇਹ।
ਠੀਕ ਹੈ, ਆਜੋ ਹੁਣ ਤੁਹਾਨੂੰ ਇਹ ਦਿਖਾਉਂਦੇ ਆ। ਠੀਕ ਹੈ ਜੀ, ਇਹਦਾ ਨਾਂ ਹੈਗਾ ਪਟਿਆਲਾ ਸ਼ਾਹੀ ਢਾਬਾ, ਕਿਉਂਕਿ ਇਹਨਾਂ ਦਾ ਜ਼ਿਲ੍ਹਾ ਪਟਿਆਲਾ ਹੈ ਨਾ ਵੀਰੇ।
ਹਾਂਜੀ ਵੀਰੇ,
ਆਜੋ ਆਜੋ, ਪਟਿਆਲਾ। ਇੱਕ ਵੀਰਾ ਇਹ ਹੈ, ਇਹ ਦੋਨੇ ਭਰਾ ਨੇ। ਠੀਕ ਹੈ, ਤੇ ਕੀ ਕੀ ਬਾਈ ਇੱਥੇ ਕੀ ਰੋਜ਼ ਖਾਣ ਪੀਣ ਨੂੰ ਕੀ ਕੀ ਚੀਜ਼ਾਂ ਹੁੰਦੀਆਂ?
ਆਪਣੀਆਂ ਵੀਰੇ ਰੋਜ਼ ਸਬਜ਼ੀਆਂ ਬਦਲਵੀਆਂ ਹੁੰਦੀਆਂ ਨੇ, ਇੱਕ ਜਿਹੜੀ ਅੱਜ ਸਬਜ਼ੀ ਉਹ ਕੱਲ ਨੂੰ ਰੱਖਦੇ ਹੈਗੇ, ਨਾਲੇ ਤਾਂ ਤਾਜ਼ੀ ਫਰੈਸ਼ ਸਬਜ਼ੀ, ਕਦੇ ਮਟਰ ਪਨੀਰ ਤੇ ਦਾਲ ਮੱਖਣੀ, ਕੜੀ ਪਕੌੜਾ ਤੇ ਬਾਕੀ ਮਿਕਸ ਵੈਜ ਤੇ ਹੋਰ ਚਾਰ ਕਈ ਪ੍ਰਕਾਰ ਦੇ, ਸਾਰੇ ਪ੍ਰਕਾਰ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ, ਸਾਰੀਆਂ ਹੀ ਡੇਲੀ ਬਦਲ ਜੇ ਜਿਹੜੀ ਸੀਜ਼ਨ ਜਿਹੜੀ ਚੀਜ਼ ਸਬਜ਼ੀ ਦਾ ਸੀਜ਼ਨ।
ਹਾਂ ਡੇਲੀ, ਹਾਂ ਜਿਹੜੀ ਜਿਹੜੀ ਸੀਜ਼ਨ ਵਾਈਜ਼ ਚੱਲਦੀ ਆ ਨਾ, ਉਹ ਬਸ ਡੇਲੀ ਬਦਲਵੀਆਂ ਸਬਜ਼ੀਆਂ ਹੁੰਦੀਆਂ ਨੇ।
ਹਾਂ, ਸਭ ਤੋਂ ਵੱਡੀ ਗੱਲ
ਚਾਰ ਸਬਜ਼ੀਆਂ ਸਾਡੀਆਂ ਡੇਲੀ ਪੱਕੀਆਂ ਅਵੇਲੇਬਲ ਹੁੰਦੀਆਂ ਨੇ।
ਪੱਕੀਆਂ, ਸਭ ਤੋਂ ਵੱਡੀ ਗੱਲ ਜਿਹੜੀ ਪੂਰੇ ਮੋਹਾਲੀ 'ਚ ਕਿਤੇ ਚੀਜ਼ ਨਹੀਂ ਮਿਲਦੀ, ਉਹ ਮੈਂ ਵੀਰੇ ਨੂੰ ਵੀ ਦੱਸਿਆ ਤੇ ਇਹਨਾਂ ਦੇ ਆਪ ਦੇ ਵੀ ਚਲੋ ਮਨ 'ਚ ਹੈ, ਤੁਹਾਨੂੰ ਇੱਥੇ ਦੁੱਧ ਵਾਲੀਆਂ ਸੇਵੀਆਂ ਮਿਲਿਆ ਕਰਨਗੀਆਂ, ਦੁੱਧ ਵਾਲੀ ਖੀਰ ਮਿਲਿਆ ਕਰੂਗੀ।
ਹੂੰ ਦੁੱਧ ਵਾਲੀਆਂ ਸੇਮੀਆਂ, ਕਸਟਰਡ, ਦੁੱਧ ਵਾਲੀ ਖੀਰ, ਕਸਟਰਡ ਖੀਰ, ਉਹ ਇਲਾਇਚੀ ਪਾ ਕੇ ਉਹ ਬਹੁਤ ਵਧੀਆ ਖੀਰ ਬਣਾਇਆ ਕਰਾਂਗੇ
ਹਾਂ ਹਾਂਜੀ, ਠੀਕ ਹੈ, ਸਾਰਾ ਕੁਝ। ਜੇ ਤੁਸੀਂ ਜਮਾਂ ਘਰ ਦਾ ਖਾਣਾ ਖਾਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਜਿਵੇਂ ਅਸੀਂ ਘਰੇ ਖਾਂਦੇ ਆ ਪਿੰਡ ਮੰਮੀ ਦਾ ਬਣਾਇਆ ਹੋਇਆ ਖਾਣਾ ਬਿਨਾਂ ਮਸਾਲਿਆਂ ਤੋਂ, ਉਹ ਖਾਣਾ ਤੁਹਾਨੂੰ ਸਾਰਾ ਇੱਥੇ ਮਿਲਿਆ ਕਰੂਗਾ।
ਬਗੈਰ ਮਸਾਲਿਆਂ ਤੋਂ।
ਠੀਕ ਹੈ ਜੀ, ਆਹ ਇਹਨਾਂ ਦਾ ਸੈਟਅਪ ਆ, ਪਟਿਆਲਾ ਸ਼ਾਹੀ ਢਾਬਾ ਇਹਦਾ ਨਾਂ ਆ ਤੇ ਆਹ ਨੰਬਰ ਆ ਇਹਨਾਂ ਦਾ। ਜੇ ਤੁਹਾਨੂੰ ਨਹੀਂ ਲੱਭਦਾ ਵੈਸੇ ਤਾਂ ਤੁਹਾਨੂੰ ਦੱਸ ਜੂਗਾ। ਜਮਾਂ ਕਚਹਿਰੀ ਚੌਂਕ ਆ ਜਿਹੜਾ, ਜਦੋਂ ਕਚਹਿਰੀਆਂ ਨੂੰ ਜਾਂਦੇ ਆ ਉਧਰੋਂ ਅਠਾਸੀ ਸੈਕਟਰ ਵੱਲੋਂ ਆਉਣੇ ਆ, ਸੁਹਾਣੇ ਵੱਲੋਂ ਆਉਣੇ ਆ, ਜਮਾਂ ਸਾਹਮਣੇ ਹੀ ਆ ਟਰਾਲੀ ਵਾਲਾ ਸੈਟਅਪ ਲਾਇਆ ਵਾ ਇਹਨਾਂ ਨੇ, ਟਰੈਕਟਰ ਟਰਾਲੀ ਵਾਲਾ, ਤੇ ਇੱਥੇ ਤੁਹਾਨੂੰ ਲੱਭ ਜੂਗਾ। ਜੇ ਨਹੀਂ ਲੱਭਿਆ ਤਾਂ ਨੰਬਰ ਆ ਇਹਨਾਂ ਦਾ, ਫੋਨ ਕਰ ਲਿਓ, ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਖਾ ਕੇ ਜ਼ਰੂਰ ਦੇਖਿਓ, ਸਵਾਦ ਆ ਖਾਣਾ। ਬਾਕੀ ਆਪਣੇ ਬੰਦੇ ਆ ਇਹ, ਆਪਾਂ ਇਹਨਾਂ ਨੂੰ ਸਪੋਰਟ ਕਰਨੀ ਆ। ਹੁਣ ਇਹਨਾਂ ਨੇ ਟਿਫਨਾਂ ਦਾ ਕੰਮ ਸ਼ੁਰੂ ਕਰਨਾ। ਇਹਨਾਂ ਨੂੰ ਕਿਹਾ ਇਹ ਵੀਰੇ ਉਹਨਾਂ ਨੂੰ ਵੀ, ਕਿਉਂਕਿ ਬਹੁਤ ਲੋਕ ਜਿਹੜੇ ਸਟੂਡੈਂਟ ਆ, ਜਿਹੜੇ ਜੌਬ ਕਰਦੇ ਆ, ਉਹਨਾਂ ਨੂੰ ਰੋਟੀ ਘਰੇ ਚਾਹੀਦੀ ਹੁੰਦੀ ਆ, ਤਾਂ ਇਹਨਾਂ ਨੇ ਟਿਫਨ ਹੁਣ ਸਟਾਰਟ ਕਰਨੇ ਨੇ। ਟਿਫਨ ਤੁਹਾਨੂੰ ਮਿਲ ਜਿਆ ਕਰੂਗਾ। ਕਿਹੜੀ ਨੇੜੇ ਨੇੜੇ ਫੜਾਇਆ ਕਰੋਗੇ?
ਹਾਂ ਵੀਰੇ, ਹਾਂ ਹੋਮ ਡਿਲੀਵਰੀ ਕਰਾਂਗੇ।
ਅਠਾਸੀ ਸਤੱਤਰ ਸੈਕਟਰ ਇੱਧਰ, ਉਨਾਸੀ ਅਠੱਤਰ ਸੱਤਰ ਇਕਹੱਤਰ ਜਿਹੜੇ ਨੇੜੇ ਪੈਂਦੇ ਆ ਉੱਥੇ ਪਹੁੰਚਦੇ ਕਰਦਿਆ ਕਰਨਗੇ। ਨੰਬਰ ਤੁਸੀਂ ਇਹਨਾਂ ਦਾ ਨੋਟ ਕਰ ਲਓ, ਆ ਦੋਨੇ ਆਪਣੇ ਨੰਬਰ ਆ ਨਾ ਵੀਰੇ, ਅਠਾਨਵੇਂ ਸੱਤ ਸੌ ਪੱਚੀ ਦੋ ਜ਼ੀਰੋ ਜ਼ੀਰੋ ਇੱਕ ਚਾਰ ਦੋ ਇੱਕ ਚਾਰ ਪਚੱਤਰ ਅੱਠ ਸੌ ਤਰਾਨਵੇਂ ਤੀਹ ਪੰਜ ਸੌ ਛੱਤੀ, ਇਹ ਦੋਨਾਂ ਦੇ ਨੰਬਰ ਆ ਇਹਨਾਂ ਦੇ, ਕਿਸੇ ਵੀ ਨੰਬਰ ਤੇ ਤੁਸੀਂ ਫੋਨ ਕਰ ਲਿਓ।
ਹਾਂ ਵੀਰੇ, ਦੋਨੋਂ ਆਪਣੇ ਨੰਬਰ ਹੈ।
ਬਾਕੀ ਹੁਣ ਥੋੜਾ ਜਿਹਾ ਛੁੱਟੀ ਵਾਲਾ ਟਾਈਮ ਹੋਇਆ ਵਾ, ਸਮਾਪਤੀ ਵਾਲੇ ਪਹੁੰਚੇ ਆ, ਕਿਸੇ ਦਿਨ ਦੁਬਾਰਾ ਵੀ ਇਹਨਾਂ ਦੀ ਵੀਡੀਓ ਬਣਾ ਲਾਂਗੇ। ਬਸ ਇਹਨਾਂ ਬਾਰੇ ਦੱਸਣਾ ਹੀ ਸੀਗਾ ਵੀ ਇਹ ਬਹੁਤ ਮਿਹਨਤੀ ਆ ਦੋਨੇ ਭਰਾ, ਠੀਕ ਹੈ, ਤੇ ਰੱਬ ਇਹਨਾਂ ਦੀ ਮਿਹਨਤ ਨੂੰ ਭਾਗ ਲਾਵੇ ਤੇ ਇਹਨਾਂ ਨੂੰ ਦੇਖ ਕੇ ਹੋਰ ਜਿਹੜੇ ਮੇਰੇ ਵਰਗੇ ਸੋਚਦੇ ਆ ਵੀ ਕੰਮ ਕਰ ਲਈਏ, ਕਰ ਲਓ, ਸੰਗਿਆ ਨਾ ਕਰੋ।
ਜਿਹਨੂੰ ਜਿਹੜਾ ਕੰਮ 'ਚ ਤੁਹਾਨੂੰ ਮਹਾਰਤ ਹੈ, ਤੁਹਾਨੂੰ ਲੱਗਦਾ ਵੀ ਅਸੀਂ ਆਹ ਕੰਮ ਕਰ ਸਕਦੇ, ਇਹਨਾਂ ਨੇ ਇੱਕ ਆਈਡੀਆ ਹੀ ਸੋਚਿਆ ਸੀ ਜਦੋਂ ਇਹ ਇੱਥੇ ਆਉਂਦੇ ਹੁੰਦੇ ਸੀ ਵੀ ਰੋਟੀ ਦਾ, ਇਹਨਾਂ ਨੇ ਸ਼ੁਰੂ ਕਰ ਲਿਆ। ਪਰਮਾਤਮਾ ਇਹਨਾਂ ਦੇ ਕੰਮ ਨੂੰ ਰੰਗ ਭਾਗ ਲਾਵੇ, ਹੋਰ ਤਰੱਕੀਆਂ ਦੇਵੇ ਮਹਾਰਾਜ। ਜਿੰਨੇ ਆਪਣੇ ਦੇਖਣ ਵਾਲੇ ਆ, ਇੰਨੀ ਗਾਰੰਟੀ ਆ, ਇਹ ਆਉਂਦੇ ਹੀ ਆਉਂਦੇ ਆ।
ਇੱਥੇ ਹੀ ਆਉਂਦੇ।
ਇਹਨੂੰ ਪੁੱਛ ਲਾ ਬਾਈ ਨੂੰ, ਜਿਹੜੇ ਆਪਾਂ ਕਹੇ ਤੇ।
ਬਾਕੀ ਵੀਰੇ ਆਪਾਂ ਨੂੰ ਰਿਸਪਾਂਸ ਬਹੁਤ ਵਧੀਆ ਮਿਲਿਆ।
ਹਾਂ
ਬਾਕੀ ਜਿਹੜਾ ਉਰੇ ਤਾਜ਼ੀ ਰੋਟੀ ਤੁਰਤ ਪੈਰ ਤਵੇ ਦੀ ਬਣ ਕੇ ਮਿਲਦੀ ਆ ਨਾ, ਉਹ ਨਾਲ ਦੇ ਨਾਲ ਰੋਟੀ ਬਣਾ- ਬਣਾਈ ਜਾਂਦੇ ਨੇ।
ਹਾਂਜੀ, ਹਾਂ, ਨਾਲ ਦੀ ਨਾਲ ਰੋਟੀਆਂ ਭੈਣ ਹੋਣੀਆਂ ਬਣਾਈ ਜਾਂਦੀਆਂ ਸੀ। ਹਾਂ, ਉਹ ਥੋੜੀਆਂ ਜਗਦੀਆਂ ਮੈਨੂੰ ਲੱਗਦਾ ਉਹ ਤਾਂ ਸੰਗਦੀਆਂ ਨੇ। ਕੋਈ ਨਹੀਂ, ਹੁੰਦਾ ਹੀ ਆ ਆਪਣੇ ਆਪ ਜ਼ਿਆਦਾ ਤੁਹਾਨੂੰ ਪਤਾ। ਹਾਂ, ਤੇ ਘਰ ਦੀਆਂ ਸਬਜ਼ੀਆਂ, ਘਰ ਦੀਆਂ ਰੋਟੀਆਂ, ਨਾਲ ਦੀ ਨਾਲ ਰੋਟੀਆਂ ਬਣੀ ਜਾਂਦੀਆਂ, ਤੇ ਨਾਲ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਘਰ ਦੀਆਂ ਬਣੀਆਂ ਹੋਈਆਂ, ਕਰੇਲੇ ਕਰੂਲੇ ਸਾਰਾ ਕੁਝ ਇੱਥੇ ਮਿਲਿਆ ਕਰੂਗਾ। ਤੇ ਬਾਕੀ ਤੁਸੀਂ ਫੋਨ ਕਰਕੇ ਪੁੱਛ ਲਿਆ ਕਰੋ। ਤੇ ਡੇਲੀ ਖਾਣਾ ਕਚਹਿਰੀਆਂ ਦੇ ਬਿਲਕੁਲ ਨੇੜੇ। ਉਧਰ ਨੂੰ ਲੋਕੇਸ਼ਨ ਦਿਖਾ ਦੇ ਬਸ ਮਾੜੀ ਜੀ। ਉਹ ਕੋਰਟ ਰਹਿ ਗਈ ਆ, ਫਲੈਟ ਨੇ ਕਿਹੜੇ ਅੰਬੇਦਕਰ ਸੋਸਾਇਟੀ ਹੈ, ਅੰਬੇਦਕਰ, ਇਹਦੀ ਬੈਕ ਸਾਈਡ ਆ। ਆ ਹੀਰੋ ਹੋਮ ਵਾਲੀ ਸੜਕ ਆ ਗਈ ਇਧਰਲੇ ਪਾਸੇ।
ਖੜੀਆਂ ਤੋਂ ਬਣਾ ਖੜੀਆਂ ਦੇ
ਠੀਕ ਹੈ ਜੀ। ਹਾਂ, ਟਰੈਕਟਰ ਦਿਖਾ ਦੇ ਮਾੜਾ ਜਿਹਾ ਬਸ ਵੀ ਆਹ ਟਰੈਕਟਰ ਖੜਾ ਹੁੰਦਾ ਇਹਨਾਂ ਦਾ ਸਵਰਾਜ।
ਸਵਰਾਜ।
ਠੀਕ ਹੈ ਜੀ, ਤੇ ਇੱਥੇ ਤੁਸੀਂ ਖਾ ਪੀ ਕੇ ਜਾ ਸਕਦੇ ਆ। ਧੰਨਵਾਦ, ਸਤਿ ਸ਼੍ਰੀ।